ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਨਾਸ਼ਤੇ ਦਾ ਟਾਈਮ, ਮਤਲਬ ਸਵੇਰ ਦਾ ਟਾਈਮ ਆ। ਤੇ ਗੋਭੀ ਮੰਗਾਈ ਸੀ ਤੇ ਚਲੋ ਮੈਂ ਕਿਹਾ ਅੱਜ ਨਾ ਗੋਭੀ ਵਾਲੀ ਪਰੌਂਠੀ ਬਣਾ ਲੈਂਦੇ ਹਾਂ। ਤੇ ਇਸ ਕਰਕੇ ਜਿੱਦਾਂ ਹੁਣ ਸਰਦੀਆਂ ਵਾ ਨਾ, ਸਰਦੀਆਂ ਆ ਗਈਆਂ ਤੇ ਹੁਣ ਇੱਦਾਂ ਹੋਇਆ ਕਰਨਾ, ਕਦੀ ਮੂਲੀ ਵਾਲੇ, ਕਦੀ ਗੋਭੀ ਵਾਲੇ, ਕਦੀ ਆਲੂ ਵਾਲੇ, ਹੈ ਨਾ। ਇੱਦਾਂ ਜਿਹੜੇ ਉਹ ਵਧੀਆ ਲੱਗਿਆ ਕਰਨੇ, ਨਾਲੇ ਗਰਮ ਗਰਮ ਜਦੋਂ ਦਹੀਂ ਨਾਲ ਖਾਧੇ, ਹੈ ਨਾ। ਅਤੇ ਸਰਦੀਆਂ ਜਿਹੜੀਆਂ ਹੈ ਨਾ, ਬੱਚਿਆਂ ਦਾ ਨਾਸ਼ਤਾ ਵਗੈਰਾ ਵੀ ਇੱਦਾਂ ਦਾ ਹੀ ਜਾਂਦਾ ਹੈ ਨਾ ਸਕੂਲਾਂ ਵਿੱਚ। ਅਤੇ ਨਾਲ ਜਿਹੜਾ ਹੀ ਨਾਲ ਦਹੀਂ ਹੋ ਗਿਆ, ਨਾਲ ਬਾਅਦ ਵਿੱਚ ਚਲੋ ਹੈ ਨਾ ਬੰਦਾ ਚਾਹ ਪੀ ਲੈਂਦਾ। ਅਤੇ ਗੋਭੀ ਵਾਲੇ ਪਰੌਂਠੇ ਬਣਾਏ ਅਤੇ ਚਲੋ ਜੀ ਨਾਸ਼ਤਾ ਵਗੈਰਾ ਆਪਣਾ ਹੋ ਗਿਆ ਸੀ ਅੱਜ। ਅਤੇ ਜਿਹੜਾ ਹੀ ਨਾਸ਼ਤੇ ਨੂੰ ਨਾ ਵੈਸੇ ਵੀ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਆ, ਫਿਰ ਉਹ ਲੰਚ ਬਰੰਚ ਜਿਹੜਾ ਉਹ ਇਕੱਠਾ ਹੀ ਹੋ ਜਾਂਦਾ ਵਾ ਅਤੇ ਕੋਈ ਉਹ ਨਹੀਂ ਹੁੰਦਾ ਹੈਗਾ। ਅਤੇ ਨਾਲੇ ਹੈਵੀ ਹੁੰਦਾ ਨਾ ਨਾਸ਼ਤਾ, ਜਦੋਂ ਹੈਵੀ ਨਾਸ਼ਤਾ ਕਰ ਲਈਏ ਤਾਂ ਫਿਰ ਲੋੜ ਹੀ ਨਹੀਂ ਪੈਂਦੀ ਹੈਗੀ। ਅਤੇ ਇੱਕ ਪਾਸੇ ਨਾ ਰੱਖ ਲਈ ਸਬਜ਼ੀ, ਇਹ ਹੁੰਦਾ ਕਿ ਜਿਹੜੇ ਡੰਡਲ ਵਗੈਰਾ ਵਾ ਜਾਂ ਇੱਕ ਨਾ ਗੋਭੀ ਦਾ ਫੁੱਲ ਬਚਾ ਲਿਆ ਸੀ, ਮੈਂ ਕਿਹਾ ਚੱਲ ਇਹ 'ਚ ਨਾਲ ਹੀ ਸਬਜ਼ੀ ਬਣਾ ਲੈਂਦੇ ਹਾਂ, ਹੈ ਨਾ। ਅਤੇ ਚੱਲ ਜੇ ਦੁਪਹਿਰੀ ਨਹੀਂ ਖਾਣਗੇ ਤਾਂ ਰਾਤ ਨੂੰ ਕੰਮ ਆ ਜੂਗੀ। ਦੁਪਹਿਰਾਂ ਦੀ ਬਣਾਈ ਸਗੋਂ ਵਧੀਆ, ਜਿਹੜਾ ਰਾਤੀ ਸੋਚਣਾ ਨਹੀਂ ਪੈਂਦਾ ਕਿ ਕੀ ਬਣਾਉਣਾ ਕੀ ਨਹੀਂ ਬਣਾਉਣਾ। ਹੁਣ ਜਿਹੜਾ ਨਾ ਆਪਣੀ ਰੂਟੀਨ ਜਿਹੀ ਹੋ ਗਈ ਹੈ ਕਿ ਆਪਾਂ ਨਾ ਨਾਸ਼ਤੇ ਤੋਂ ਬਾਅਦ ਜਿਹੜਾ ਉਹ ਸਬਜ਼ੀ ਬਣਾ ਲੈਂਦੇ ਹਾਂ, ਅਤੇ ਜੇ ਕਿਸੇ ਨੇ ਦੁਪਹਿਰੀ ਖਾਣੀ ਹੈ ਤਾਂ ਖਾ ਲੈਂਦਾ, ਨਹੀਂ ਤਾਂ ਫਿਰ ਜਿਹੜਾ ਉਹ ਰਾਤ ਨੂੰ ਤਾਂ ਕੰਮ ਆ ਹੀ ਜਾਂਦੀ ਹੈ, ਹੈ ਨਾ ਉਹੀ। ਅਤੇ ਜ਼ਿਆਦਾ ਜਿਹੜਾ ਉਹ ਕਰਨਾ ਨਹੀਂ ਪੈਂਦਾ, ਨਹੀਂ ਤਾਂ ਰਾਤ ਨੂੰ ਸਾਨੂੰ ਬੜਾ ਹੀ ਸੋਚਣਾ ਪੈਂਦਾ, ਕਿਉਂਕਿ ਸਾਡਾ ਸਾਡੀ ਰੂਟੀਨ ਆ ਕਿ ਆਪਾਂ ਨਾ ਜਲਦੀ ਰੋਟੀ ਖਾ ਲੈਂਦੇ ਹਾਂ, ਹੈ ਨਾ, ਰਾਤ ਦਾ ਡਿਨਰ ਜਲਦੀ ਕਰ ਲੈਂਦੇ ਹਾਂ। ਇਸ ਕਰਕੇ ਨਾ ਥੋੜ੍ਹਾ ਫਿਰ ਚਾਰ ਪੰਜ ਵਜੇ ਨਾ ਸਾਨੂੰ ਸੋਚਣਾ ਪੈਂਦਾ ਵਾ। ਇੱਦਾਂ ਹੀ ਆ ਕਿ ਜੇ ਦੁਪਹਿਰੀ ਬਣੀ ਹੋਏ ਤਾਂ ਫਿਰ ਬੰਦਾ ਸ਼ਾਮ ਨੂੰ ਜਿਹੜਾ ਉਹ ਆਰਾਮ ਵੀ ਕਰ ਲੈਂਦਾ, ਹੈ ਨਾ, ਜ਼ਿਆਦਾਤਰ ਜਿਹੜਾ ਉਹ ਲੇਟ ਲੈਂਦਾ ਵਾ। ਅਤੇ ਜਿਹੜਾ ਉਹ ਇੱਦਾਂ ਦੇ ਦਿਨ ਆ ਗਏ ਆ ਵੀ ਕੰਮ ਕਰਦਿਆਂ ਕਰਦਿਆਂ ਨਾ ਕਿਹੜੇ ਵੇਲੇ ਸ਼ਾਮਾਂ ਪੈ ਜਾਂਦੀਆਂ ਪਤਾ ਹੀ ਨਹੀਂ ਲੱਗਦਾ, ਹੈ ਨਾ। ਮੇਰਾ ਬੱਚਾ ਸੋਵੇ ਤਾਂ ਮੈਨੂੰ ਇਹ ਹੁੰਦਾ ਕਿ ਚਲੋ ਮੈਂ ਕੰਮ ਕੁੰਮ ਕਰ ਲਾਂ, ਹੈ ਨਾ। ਜੇ ਮੈਂ ਲੇਟਣਾ ਹੋਏ ਤਾਂ ਮੈਂ ਲੇਟ ਲੈਂਦੀ ਹਾਂ ਉਹਦੇ ਨਾਲ, ਨਹੀਂ ਤਾਂ ਜਿਹੜਾ ਕੰਮ ਨੂੰ ਹੀ ਉਹ ਸ਼ਾਮਾਂ ਪੈ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਹੈਗਾ, ਮਤਲਬ ਇੰਨੇ ਛੋਟੇ ਜਿਹੇ ਦਿਨ ਹੋ ਗਏ ਜਿੱਦਾਂ, ਹੈ ਨਾ। ਅਤੇ ਲਓ ਜੀ, ਦੁਪਹਿਰ ਦੇ ਵੱਜ ਗਏ ਆ ਤਿੰਨ, ਸੁੱਤੇ ਸਾਤੇ ਤੇ ਹੈ ਨਹੀਂ, ਬੇਟਾ ਮੇਰਾ ਸੁੱਤਾ ਥੋੜ੍ਹਾ ਜਿਹਾ। ਅਤੇ ਬਸ ਉਹਨੇ 'ਚ ਮੈਂ ਨਾ ਸੂਟ ਸੀਨੇ ਦਿੱਤਾ ਸੀ ਨਾ, ਤੇ ਉਹਨੂੰ ਮੈਂ ਦੱਸ ਕੇ ਆਈ ਆਂਟੀ ਨੂੰ ਕਿੱਦਾਂ ਦਾ ਸੀਣਾ ਵਾ। ਅਤੇ ਆਉਂਦਿਆਂ ਨੂੰ ਨਾ ਪਾਰਸਲ ਆ ਗਿਆ ਸੀ ਮੇਰਾ ਫਲਿੱਪਕਾਰਟ ਤੋਂ। ਮੈਂ ਤੁਹਾਨੂੰ ਦੱਸਦੀ ਕੀ ਮੰਗਾਇਆ ਹੈ ਨਾ। ਮੈਂ ਪਹਿਲੀ ਵਾਰੀ ਕੋਈ ਯੂਜ਼ ਕਰੂੰਗੀ ਇੱਦਾਂ ਦੀ ਚੀਜ਼। ਪਹਿਲਾਂ ਇਹਨੂੰ ਖੋਲ੍ਹ ਲਈਏ। ਮੈਂ ਐਵੇਂ ਹੀ ਨਾ ਵੇਖੀ ਤੇ ਮੈਂ ਨਾ ਮੰਗਾ ਲਿਆ, ਕੋਈ ਇੰਨਾ ਨਹੀਂ ਸੀ ਕਿ ਮੈਂ ਹਾਂ ਮਤਲਬ ਮੰਗਾਉਣਾ ਹੀ ਇਹਨੂੰ, ਹੈ ਨਾ। ਵਾਹ ਵਾਹ ਹੀ ਨਾ ਚੀਜ਼ ਵੇਖੋ ਇੰਨੀ ਕੀ ਆ, ਤੇ ਆਹ ਸਮਾਨ ਵੇਖੋ, ਕਿੰਨਾ ਨਾ ਕਿੰਨਾ ਇਹਨਾਂ ਨੇ ਪਾਇਆ ਹੁੰਦਾ ਨਾ, ਚੁੰਨਿਆ ਹੁੰਦਾ ਕਿ ਥੋੜ੍ਹਾ ਜਿਹਾ ਵੇਟ ਹੋ ਜੇ ਸਹੀ, ਹੈ ਨਾ। ਇਹ ਮੈਂ ਸਟਿਪਸ ਮੰਗਾਈਆਂ ਜਿਹੜੀ ਇੱਦਾਂ ਅਪਰ ਲਿਪਸ ਲਗਾ ਕੇ ਨਾ ਅਤੇ ਕਰ ਲਈਦੀਆਂ, ਅਪਰ ਲਿਪਸ ਕਰ ਲਈਦੇ। ਪਰ ਇਹ ਨਾ ਮੈਂ ਇਹ ਵੀ ਕੁਛ ਜੇ ਸਮੂਥ ਟੱਚ ਵਾਈਪ। ਅੱਛਾ, ਇਹ ਵਾਈਪਸ ਵੀ ਨਾਲ ਹੀ ਦਿੰਦੇ ਆ। ਆਹ ਵੇਖੋ, after after application wipe smooth touch, ਹੈ ਨਾ। ਅੱਛਾ, ਇਹ ਵਾਈਪ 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 ਵੀ ਨਾਲ ਹੀ ਤੁਹਾਨੂੰ ਦਿੱਤੇ ਜਾਂਦੇ ਆ। ਵੇਖੋ ਹੈ ਨਾ, ਦੋ ਵਾਈਪ ਦਿੱਤੇ ਆ ਅਤੇ ਇਹ 'ਚ ਸਟਿਪਸ ਦਿੱਤੀਆਂ ਆਹ ਵਾਲੀਆਂ। ਇਹ ਮੇਰੇ ਖਿਆਲ ਨਾਲ ਟਵੰਟੀ ਦੇ ਲਗਭਗ ਸਟਿਪਸ ਹੋਣੀਆਂ, ਟਵੰਟੀ। ਅਤੇ ਇਹਨੂੰ ਕਰਕੇ ਵੇਖਦੇ ਹਾਂ ਭਲਾ, ਹੈ ਨਾ। ਅਪਰ ਲਿਪਸ ਮੈਂ ਕਰਵਾਏ ਨਹੀਂ ਹੈਗੇ, ਕਰਵਾਏ ਨਹੀਂ ਕਿ ਅਜੇ ਕਰਵਾਏ ਨਹੀਂ ਆ। ਕਰਕੇ ਵੇਖਦੇ ਹਾਂ ਭਲਾ ਕੀ ਇਹਦਾ ਨਾ ਰਿਜ਼ਲਟ ਵਾ। ਪਹਿਲੇ ਨਾ ਮੈਂ ਇਹਨੂੰ ਖੋਲ੍ਹਾਂ, ਵੇਖਾਂ ਵਿੱਚ, ਹੈ ਨਾ, ਕਿਉਂਕਿ ਪਹਿਲੀ ਵਾਰੀ ਮੰਗਵਾਇਆ ਵਾ ਕੋਈ ਪ੍ਰੋਡਕਟ ਮੈਨੂੰ, ਮੈਂ ਤਾਂ ਇੰਨਾ ਕਦੀ ਮੰਗਵਾਇਆ ਨਹੀਂ ਇਹ ਵਾਲਾ। ਪਤਾ ਨਹੀਂ ਲੱਗਣਾ ਕੀ ਹੈ। ਕੀ ਇਹ ਵੇਖੋ ਨਾ, ਇਹਦੇ ਵਿੱਚੋਂ ਇਹ ਨਿਕਲਿਆ ਵਾ। ਇਹਦੇ ਨਾਲ ਨਾ ਥੋੜ੍ਹਾ ਜਿੱਦਾਂ ਵੇਖੋ ਸ਼ਾਈਨ ਜਿਹੀ ਆ, ਆਇਲ ਜਿਹਾ ਨਿਕਲ ਲਿਆ, ਪਤਾ ਨਹੀਂ ਕੀ ਹੈ ਹੁਣ, ਮੈਨੂੰ ਤਾਂ ਪਤਾ ਨਹੀਂ ਹੈਗਾ। ਅਤੇ ਇਹਦੇ ਵਿੱਚ ਲੈਂਗੁਏਜ 'ਚ ਲਿਖਿਆ ਵੀ ਨਹੀਂ ਕੁਛ ਵੀ। Help remove wax. ਮੇਰੇ ਖਿਆਲ ਨਾਲ ਨਾ ਇਹ ਆਇਲ ਜਿਹਾ ਵਾ ਕੋਈ, ਜਾਂ ਪਹਿਲਾਂ ਅਪਲਾਈ ਕਰਨ ਵਾਸਤੇ ਹੈ, ਕੀ ਹੈ, ਮੈਨੂੰ ਨਹੀਂ ਪਤਾ ਹੈ। ਜਾਂ ਇੱਥੇ ਲਿਖਿਆ ਵੀ ਨਹੀਂ ਹੈ ਕੁਛ ਵੀ ਕਿੱਦਾਂ ਇਹਨੂੰ ਅਪਲਾਈ ਕਰਨਾ। ਅਤੇ ਇਹ ਜਿਹੜੀ ਸਟਿਪਸ ਵਾ ਨਾ, ਇਹ ਇੱਦਾਂ ਵਾ, ਇਹਦੇ ਅੰਦਰ ਗਮ। ਵੇਖਦੇ ਹਾਂ ਕਰਕੇ। ਹਾਂ, ਉਤਰੇ ਜੇ ਵਾਲ। ਹਾਂ ਵੇਖੋ, ਆਹ ਵੇਖੋ ਵਾਲ, ਵਾਲ ਨਿਕਲਦੇ ਆ। ਬਸ ਥੋੜ੍ਹੀ ਜਿਹੀ ਨਾ ਜਿਹਦਾ ਵੇਟ ਕਰਨੀ ਪੈਂਦੀ ਆ।
ਆਹ ਵੇਖੋ, ਕਾਫੀ ਜ਼ਿਆਦਾ ਸਾਫ਼ ਹੋ ਗਿਆ ਨਾ। ਵੇਖੋ ਇੱਧਰੋਂ ਤੇ ਇੱਧਰੋਂ ਵੇਖੋ ਨਾ। ਹੁਣ ਮੈਨੂੰ ਪੂਰੀ ਕਰਨੀ ਪੈਣੀ ਆ, ਪੂਰਾ ਏਰੀਆ ਕਰਨਾ ਪੈਣਾ। ਇੱਕ ਨਾਲ ਹੀ ਕਾਫੀ ਜ਼ਿਆਦਾ ਹੋ ਜਾਂਦਾ, ਪੂਰੇ ਦੇ ਪੂਰੇ ਹੋ ਜਾਂਦੀਆਂ ਨਾ। ਦਰਦ ਤੇ ਵੈਕਸ ਵਾਂਗੂ ਹੀ ਹੁੰਦੀ ਆ। ਆਹ ਵੇਖੋ, ਸਾਰੇ ਵਾਲ ਜਿਹੜੇ ਉਹ ਲੱਥ ਜਾਂਦੇ ਆ। ਆਹ ਵੇਖੋ ਜੀ, ਪੂਰੀ ਤੇ ਪੂਰੀਆਂ ਨਾ ਲੱਥ ਗਈਆਂ, ਵੇਖੋ ਪੂਰਾ। ਇੱਕ ਅੱਧਾ ਵਾਲ ਰਹਿ ਜਾਂਦਾ ਹੁੰਦਾ, ਉਹਦਾ ਤਾਂ ਉੱਦਾਂ ਵੀ ਵੈਕਸਿੰਗ 'ਚ ਰਹਿ ਜਾਂਦਾ ਨਾ। ਇੱਥੋਂ ਹੀ ਸਾਰੇ ਨਾ ਇਹ ਤੁਸੀਂ ਮੰਗਵਾ ਸਕਦੇ ਜੇ। ਇਹ ਮੈਂ ਮੰਗਵਾਇਆ ਫਲਿੱਪਕਾਰਟ ਤੋਂ। ਇਹ ਨਾ ਹੈ ਮੈਨੂੰ ਮਿਲਿਆ ਦੋ ਸੌ ਚੁਤਾਲੀ ਰੁਪਏ ਦੀਆਂ। ਇਹ ਟਵੰਟੀ ਮਿਲੀਆਂ ਸਟ੍ਰਿਪਸ। ਇਹ ਮੇਰੇ ਖਿਆਲ ਨਾਲ ਇਹ 'ਚ ਓਇਲ ਆ, ਜਿੱਦਾਂ ਬਾਅਦ ਚੋਂ ਮੋਇਸਚਰ ਕਰੀਦਾ ਨਾ ਸਕਿਨ ਨੂੰ ਕਿ ਸੋਫਟ ਹੋ ਜੇ, ਉਹ ਚੀਜ਼ ਆ ਮੇਰੇ ਖਿਆਲ ਨਾਲ, ਕਿ ਜਿੱਦਾਂ ਰੈਡਨੈਸ ਹੋ ਜਾਂਦੀ ਨਾ, ਅਤੇ ਇਹਨਾਂ ਰੈਡਨੈਸ ਹੀ ਹੋ ਗਈ। ਆ ਵੇਖੋ, ਓਇਲ ਆ ਗਿਆ ਨਾ, ਮੋਇਸਚਰ ਹੋ ਗਿਆ। ਜਿਹੜੀਆਂ ਰਹਿੰਦੀਆਂ ਖੁੰਦੀਆਂ ਉਹ ਫਿਰ ਉਹਨਾਂ ਧਾਗੇ ਨਾਲ ਨਿਕਲ ਜਾਣਗੀਆਂ। ਵੈਸੇ ਤਾਂ ਸਾਰਾ ਸਾਫ਼ ਹੋ ਗਿਆ ਨਾ। ਹਾਲੇ ਮਤਲਬ ਥਰੈਡਿੰਗ ਨਹੀਂ ਕਰਾਈ ਮੈਂ, ਥਰੈਡਿੰਗ 'ਤੇ ਨਹੀਂ ਅਪਲਾਈ ਕਰੂੰਗੀ ਇਹਨੂੰ। ਆਹ ਵੇਖੋ, ਸਾਰੇ ਵਾਲ ਆ ਜਾਂਦੇ ਆ। ਆਹ ਵੇਖੋ, ਦਿਖਣ ਡੇ ਨਾ, ਇੱਦਾਂ ਸਾਰੇ ਵਾਲ ਆ ਜਾਂਦੇ ਆ। ਅਤੇ ਮੈਂ ਥਰੈਡਿੰਗ ਤਾਂ ਨਹੀਂ ਕਰੂੰਗੀ ਥਰੈਡਿੰਗ, ਕਿਉਂਕਿ ਕਰਵਾ ਚੌਥ ਆਉਣ ਵਾਲਾ, ਇਹ ਨਾ ਹੋਵੇ ਕਿ ਮੈਂ ਸਾਰੇ ਇੱਕੋ ਵਾਰੀ ਵੱਢ ਲਾਂ ਨਾ ਅਤੇ ਖਰਾਬ ਹੀ ਹੋ ਜੇ ਕੰਮ, ਅਤੇ ਇਹ ਨਹੀਂ ਕਰੂੰਗੀ। ਇਹ ਤੋਂ ਬਾਅਦ 'ਚ ਜਦੋਂ ਥਰੈ ਮੇਰੇ ਆਊਗੀ ਨਾ, ਵਾਲ ਆਉਣਗੇ, ਫਿਰ ਮੈਂ ਕਰੂੰਗੀ। ਆਹ ਵੇਖੋ, ਰੈੱਡ ਰੈੱਡ ਹੋ ਗਈ ਨਾ। ਹਾਂ, ਥੋੜ੍ਹੇ ਬਹੁਤੇ ਸਾਫ਼ ਹੋ ਗਈਆਂ ਨਾ। ਮੈਂ ਕਿਹਾ ਚਲੋ ਦਸ ਤਰੀਕ ਨੂੰ ਅਜੇ ਵਰਤ ਆਉਣਾ ਵਾ, ਅਤੇ ਹਾਲੇ ਉਦੋਂ ਨੂੰ ਤਾਂ ਚਲੋ ਹੋ ਹੀ ਜਾਣਾ ਹੈ ਨਾ। ਤੇ ਲਓ ਜੀ, ਇਹ ਵਾਲਾ ਪਾਰਸਲ ਹੀ ਮੈਂ ਕਿਹਾ ਚੱਲ ਤੁਹਾਡੇ ਸਾਹਮਣੇ ਖੋਲ੍ਹਦੀ ਹਾਂ ਅਤੇ ਸਾਹਮਣੇ ਯੂਜ਼ ਕਰਦੀ ਹਾਂ। ਮੈਂ ਵੀ ਕਦੀ ਨਹੀਂ ਕੀਤਾ ਹੈਗਾ ਯੂਜ਼, ਬਟ ਵਧੀਆ ਲੱਗਾ ਮੈਨੂੰ, ਅਤੇ ਇਹ ਮੈਂ ਰੱਖ ਲੂੰਗੀ ਹੁਣ ਜਿੰਨੀਆਂ ਬਚੀਆਂ ਨਾ। ਅਤੇ ਅੱਪਰ ਲਿਪਸ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੁੰਦੀ ਆ। ਚਲੋ ਬਾਅਦ 'ਚੋਂ ਜਿਹੜਾ ਮੈਂ ਇਹਦੇ ਨਾਲ ਹੀ ਕਰ ਲਿਆ ਕਰਾਂਗੀ ਹੈ ਨਾ, ਜਦੋਂ ਵੀ ਕਰਨੇ ਆ।
ਲਓ ਜੀ, ਇੱਥੇ ਨਾ ਮੈਂ ਲਿਆਈ ਸੀ ਫੇਸ ਵਾਸ਼ ਜਿਹੜਾ ਮੈਂ ਯੂਜ਼ ਕਰਦੀ ਆਂ, ਇਹ ਵਾਲਾ ਕਲੀਨ ਐਂਡ ਕਲੀਅਰ ਦਾ। ਤੇ ਨਾ ਇਹ ਮੈਨੂੰ ਮਿਲਿਆ ਵਾ ਇੱਕ ਸੌ ਅੱਸੀਆਂ ਦਾ, ਤੇ ਉਹ ਚੋਂ ਨਾ ਵੀਹ ਰੁਪਏ ਬਚ ਗਏ। ਫਿਰ ਮੈਂ ਕਿਹਾ ਬਿੰਦੀਆਂ ਦਾ ਪੱਤਾ ਹੀ ਦੇ ਦੇ ਹਨਾ। ਇਹ ਵਾਲੀਆਂ ਬਿੰਦੀਆਂ ਲੈ ਆਈ ਫਿਰ ਮੈਂ, ਇਹ ਜਿਹੜੀਆਂ ਰੰਗ ਬਰੰਗੀਆਂ ਹੁੰਦੀਆਂ ਨਾ ਵਿੱਚ, ਇਹ ਵੇਖੋ, ਇਹ ਵਾਲੀਆਂ ਵੀਹਾਂ ਦਾ ਪੱਤਾ ਦੇ ਦਿੱਤਾ ਉਹਨੇ। ਮੈਂ ਕਿਹਾ ਚੱਲ ਵੀਹ ਕੀ ਵਾਪਸ ਲੈਣੇ ਹਨਾ। ਇਹ ਖਤਮ ਹੋਇਆ ਸੀ, ਕਿੰਨੇ ਦਿਨ ਹੀ ਹੋ ਗਏ ਸੀ, ਤੇ ਇਹੀ ਮੈਂ ਯੂਜ਼ ਕਰਦੀ ਆ। ਤੇ ਇਹਦਾ ਮੂੰਹ ਤੇ ਮੂੰਹ ਧੋ ਲੈਂਦੇ ਆ। ਆਏ ਹਾਏ, ਇੱਥੇ ਥੋੜ੍ਹਾ ਨਾ। ਹੂੰ ਮੂੰਹ ਧੋ ਲੈਂਦੇ ਆ। ਨਹੀਂ, ਇਹਦੇ ਨਾਲ ਨਾ ਕੋਈ ਵੀ ਪਿੰਪਲ ਨਹੀਂ ਹੁੰਦਾ ਹੈਗਾ। ਜੇ ਪਿੰਪਲ ਹੋਏ ਹੋਣ ਨਾ ਤੇ ਉਹ ਵੀ ਠੀਕ ਹੋ ਜਾਂਦੇ ਆ। ਤੇ ਲਓ ਜੀ, ਮੂੰਹ ਆਪਣਾ ਧੋ ਲਿਆ। ਰਾਤ ਨੂੰ ਮੈਂ ਸਾਰਾ ਜਿੰਨਾ ਵੀ ਮੇਕਅਪ ਹੁੰਦਾ ਨਾ ਕਰ ਲਾਹ ਕੇ ਨਾ ਫੇਰ ਸੌਂਦੀ। ਲਾਈਟ ਬੰਦ ਕੀਤੀ ਸੀ ਕਿਉਂਕਿ ਨਾ ਅਹ ਦਾਨਿਸ਼ ਨੂੰ ਸਵਾਲਿਆ ਵਾ, ਇਸ ਕਰਕੇ ਸਾਰਾ ਦਿਨ ਨਹੀਂ ਸੌਂਦਾ ਹੈਗਾ। ਹੁਣ ਸਵਾਇਆ ਵਾ, ਮੈਂ ਕਿਹਾ ਚਲੋ ਨਾ ਮੈਂ ਵੀ ਨਾਲ ਹੀ ਨਾ ਇਹਦੇ ਪੈ ਜਾਂਦੀ ਹੁਣ। ਜਦੋਂ ਬੱਚੇ ਨੇ ਪੈਣਾ ਹਨਾ ਉਦੋਂ ਹੀ ਪੈਣਾ। ਮਹਿੰਦੀ ਮੈਂ ਕਿਹਾ ਮੈਂ ਅਜੇ ਨਹੀਂ ਲਾਉਣੀ ਹੈਗੀ, ਕਲਰ ਲਾਵਾਂਗੇ ਜਦੋਂ ਵਰਤ ਦੇ ਲਾਗੇ ਜੇ ਲਾਉਂਗੀ ਕਲਰ। ਬਸ ਜੀ ਆਪਣਾ ਮੈਂ ਜਿਹੜਾ ਹਲਕਾ ਫੁਲਕਾ ਸਕਿਨ ਕੇਅਰ ਕਰਨਾ ਹੁੰਦਾ ਨਾ, ਉਹ ਕਰ ਲੈਂਦੇ ਆ। ਇਹ ਟੋਨਰ ਜਿਹੜਾ ਅਪਲਾਈ ਕਰ ਲੈਂਦੀ ਹੁੰਦੀ ਮੈਂ। ਚਲੋ ਜੀ, ਇੱਥੋਂ ਕਰਦੇ ਵਲੌਗ the and. ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਹੋਵੇ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।